ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੁਮਨ Artistry Sketch ਤੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਜਿਵੇਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫੰਕਸ਼ਨ ਸਟਾਰਟ ਹੋ ਗਏ ਨੇ, ਕਰਵਾ ਚੌਥ ਆ ਰਿਹਾ, ਸੋ ਉਹਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਆਪਾਂ ਨੇ ਜਿਹੜੇ ਸੂਟ ਰੈਡੀ ਕਰਵਾਏ ਨੇ, ਉਹ ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਤੇ ਇਹ ਜਿਹੜੇ ਸੂਟ ਨੇ, ਇਹ ਮੈਂ ਔਨ ਆਰਡਰ ਰੈਡੀ ਕੀਤੇ ਹੈਗੇ। ਲਾਈਕ ਸਿਰਫ ਆਪਣੇ ਕੋਲ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ ਫਿਲਹਾਲ ਇਹੀ ਨੇ ਆਪਾਂ, ਪਰ ਤੁਹਾਡੇ ਨਾਪ ਦੇ ਅਕੋਰਡਿੰਗ ਵੀ ਇਹਨੂੰ ਆਪਾਂ ਰੈਡੀ ਕਰ ਸਕਦੇ ਹਾਂ। ਸੋ ਜੇਕਰ ਤੁਹਾਨੂੰ ਇਹ ਪਸੰਦ ਨੇ, ਤੁਸੀਂ ਇਹ ਵੀ ਬਾਏ ਕਰ ਸਕਦੇ ਹੋ। ਇਹ ਜਸਟ ਮੈਂ ਇੱਕ ਡਿਜ਼ਾਈਨ ਜਿਹੜਾ ਮੈਨੂੰ ਚੰਗਾ ਲੱਗਿਆ, ਸੋ ਮੈਂ ਉਹਦੇ ਅਕੋਰਡਿੰਗ ਜਿਹੜੇ ਸੂਟ ਰੈਡੀ ਕਰਵਾਏ ਨੇ। ਤੇ ਸਾਡਾ ਪਿੰਡ ਪੱਖੋਵਾਲ, ਜ਼ਿਲ੍ਹਾ ਲੁਧਿਆਣਾ, ਤੇ ਮੇਰਾ ਫੋਨ ਨੰਬਰ 9855822345। ਹਾਂਜੀ, ਆਪਣਾ ਬਹੁਤ ਹੀ ਸੋਹਣਾ ਸੂਟ ਜੋ ਕਿ ਅੱਜ ਕੱਲ੍ਹ ਬਹੁਤ ਹੀ ਟ੍ਰੈਂਡ ਦੇ ਵਿੱਚ ਫੈਬਰਿਕ ਹੈ, ਉਸ ਫੈਬਰਿਕ ਦੇ ਉੱਪਰ ਰੈਡੀ ਹੋਇਆ ਇਹ। ਬਹੁਤ ਹੀ ਬਜਟ ਫਰੈਂਡਲੀ ਜਿਹੜੇ ਆਪਾਂ ਨੇ ਅੱਜ ਇਹ ਸੂਟ ਰੈਡੀ ਕਰਵਾਏ ਨੇ। ਤੁਸੀਂ ਦੇਖ ਸਕਦੇ ਹੋ, ਕੰਪਲੀਟ ਹੈਂਡ ਵਰਕ ਹੋਇਆ ਇਹਦੇ ਤੇ, ਬਹੁਤ ਸੋਹਣੀ ਐਮਬ੍ਰੋਇਡਰੀ ਹੋਈ ਹੈ ਇਹਦੀ। ਸੋ ਤੁਸੀਂ ਦੇਖ ਸਕਦੇ ਹੋ। ਸੋ ਘੇਰੇ ਦਾ ਇਹਦੇ ਵਿੱਚ ਕੋਈ ਇਸ਼ੂ ਨਹੀਂ ਹੋਊਗਾ, ਤੁਸੀਂ ਕਿਸੇ ਵੀ ਸਾਈਜ਼ ਦੇ ਵਿੱਚ ਇਹਨੂੰ ਤੁਸੀਂ ਰੈਡੀ ਕਰ ਸਕਦੇ ਹੋ। ਬਹੁਤ ਹੀ ਸੋਹਣਾ ਫੈਬਰਿਕ ਹੈ, ਪਲੱਸ ਇਹ ਸਲੀਵਸ ਤੇ ਡਿਜ਼ਾਈਨ ਆਏਗਾ। ਤੇ ਇਹਦੇ ਨਾਲ ਜਿਹੜੀ ਬਾਟਮ ਹੈ, ਉਹ ਕਰੇਪ ਦੀ ਬਾਟਮ ਆਏਗੀ। ਬਹੁਤ ਸੋਹਣੀ ਬਾਟਮ ਹੈ ਇਹਦੀ। ਸੋ ਇਹਦਾ ਜਿਹੜਾ ਦੁਪੱਟਾ ਬਹੁਤ ਪਿਆਰਾ। ਸੋ ਸਾਰਾ ਦੁਪੱਟੇ ਨੂੰ ਆਪਾਂ ਥੋੜੀ ਜਿਹੀ ਹੈਵੀ ਲੁੱਕ ਦਿੱਤੀ ਹੈ, ਲੇਸ ਨਾਲ ਉਹਦੀ ਫੋਰ ਸਾਈਡ ਫਿਨਿਸ਼ਿੰਗ ਕੀਤੀ ਹੈ ਤੇ ਸਾਰੇ ਦੇ ਵਿੱਚ ਜਿਹੜਾ ਵਰਕ ਹੋਇਆਗਾ। ਸੋ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਸੂਟ ਆ, ਇਹਦੀ ਜਿਹੜੀ ਕਾਸਟ ਆ 3250, 3250, 3250 ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ। ਪਲੱਸ ਇਹਦੇ 'ਚ ਇੱਕ ਜਿਹੜਾ ਪਲੱਸ ਪੁਆਇੰਟ ਹੈਗਾ, ਇਹਦੇ ਵਿੱਚ ਆਪਾਂ ਜਿਹੜੀ ਸ਼ਰਟ ਦੀ ਲਾਈਨਿੰਗ ਆ, ਜਿਵੇਂ ਹੁਣ ਕਈ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ, ਉਹ ਕਹਿੰਦੇ ਨੇ ਵੀ ਸਾਨੂੰ ਟਾਫਟਾ ਲਾਈਨਿੰਗ ਡਾਈ ਕਰਾਉਣਾ ਪੈਂਦਾ ਜਾਂ ਫਿਰ ਉਹਨਾਂ ਨੂੰ ਥੋੜਾ ਕੋਸਟਲੀ ਲੱਗਦਾ। ਸੋ ਆਪਾਂ ਜਿਹੜੀ ਸ਼ਰਟ ਦੀ ਲਾਈਨਿੰਗ ਆ, ਉਹ ਆਪਾਂ ਨਾਲ ਦੇ ਰਹੇ ਹਾਂ ਟਾਫਟਾ, ਠੀਕ ਹੈ ਜੀ। ਸੋ ਇਹਦੇ ਨਾਲ ਜਿਹੜੀ ਲਾਈਨਿੰਗ ਆ ਸ਼ਰਟ ਦੀ ਡਾਈ ਕੀਤੀ ਹੋਈ ਤੁਹਾਨੂੰ ਨਾਲ ਮਿਲੂਗੀ। ਤੇ ਇਹ ਵਾਲੇ ਸੂਟ ਦੀ ਜਿਹੜੀ ਕਾਸਟ ਆ 3250 ਰੁਪਏ ਆ। ਇਹਦੇ ਵਿੱਚ ਇੱਕ ਸ਼ੇਡ ਆਪਾਂ ਨੇ ਹੋਰ ਰੈਡੀ ਕਰਵਾਇਆ, ਸੋ ਮੈਂ ਤੁਹਾਨੂੰ ਉਹ ਵੀ ਦਿਖਾ ਦਿੰਨੀ ਆ। ਬਹੁਤ ਹੀ ਪਿਆਰਾ ਸੋਹਣਾ ਜਿਹਾ ਕਲਰ ਆ ਉਹ ਵੀ। ਸੋ ਤੁਸੀਂ ਕੰਪੇਅਰ ਕਰਕੇ ਜਲਦੀ ਤੋਂ ਜਲਦੀ ਇਹ ਆਪਣੀ ਬੁਕਿੰਗ ਕਰਵਾ ਦਿਓ। ਜਿਨ੍ਹਾਂ ਦੀ ਪੇਮੈਂਟ ਪਹਿਲਾਂ ਆ ਗਈ, ਸੋ ਮੈਂ ਉਹਨਾਂ ਨੂੰ ਇਹ ਸੂਟ ਦੇ ਦੇਣੇ ਨੇਗੇ। ਜੇਕਰ ਰਿਸਪੌਂਸ ਗੁੱਡ ਆਇਆ ਤਾਂ ਮੈਂ ਇਹ ਸੂਟ ਹੋਰ ਵੀ ਰੈਡੀ ਕਰਵਾਉਂਗੀ। ਸੋ ਸੈਕੰਡ ਸ਼ੇਡ ਇਹਦਾ ਬਹੁਤ ਹੀ ਸੋਹਣਾ ਮਾਊਸ ਕਲਰ, ਬਹੁਤ ਹੀ ਪਿਆਰਾ ਪਿਆਰਾ ਫੈਬਰਿਕ ਹੈ ਇਹ, ਸ਼ਾਈਨਿੰਗ ਵਾਲਾ ਫੈਬਰਿਕ ਹੈ ਜਿਹੜਾ ਕਿ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਹੈ। ਸੋ ਸੇਮ ਜਿਹੜਾ ਵਰਕ ਇਹਦੇ ਤੇ ਹੋਇਆ, ਇਹਦੇ ਨਾਲ ਜਿਹੜੀ ਬਾਟਮ ਆਏਗੀ ਸਿਲਕ ਦੀ ਬਾਟਮ ਆਏਗੀ ਇਹਦੇ ਨਾਲ, ਠੀਕ ਹੈ ਜੀ। ਤੇ ਇਹਦਾ ਦੁਪੱਟਾ ਵੀ ਸੇਮ ਉਦਾਂ ਹੀ ਰੈਡੀ ਹੋਇਆ, ਬਹੁਤ ਸੋਹਣਾ। ਸਾਰੇ ਦੇ ਵਿੱਚ ਜਿਹੜੀ ਆ ਆਪਾਂ ਨੇ ਹੈਂਡ ਵਰਕ ਕਰਵਾਇਆ, ਕੰਪਲੀਟ ਹੈਂਡ ਵਰਕ ਦਾ ਕੰਮ ਆ ਤੇ ਬਹੁਤ ਸੋਹਣੀ ਲੇਸ ਨਾਲ ਜਿਹੜੀ ਇਹਦੀ ਆਪਾਂ ਨੇ ਫਿਨਿਸ਼ਿੰਗ ਕੀਤੀ ਆ।
ਸੋ ਇਹਦੇ ਨਾਲ ਵੀ ਜਿਹੜੀ ਸ਼ਰਟ ਦੀ ਜਿਹੜੀ ਲਾਈਨਿੰਗ ਆ ਉਹ ਨਾਲ ਹੀ ਆਊਗੀ। ਸੋ ਇਹਦੀ ਵੀ ਜਿਹੜੀ ਕੋਸਟ ਆ 3250 ਰੁਪਏ ਹੈ। ਸੋ ਜਿਨ੍ਹਾਂ ਜਿਨ੍ਹਾਂ ਭੈਣਾਂ ਨੂੰ ਸੂਟ ਇਹ ਪਸੰਦ ਆ ਰਹੇ ਨੇ, ਸੋ ਤੁਸੀਂ ਆਪਣਾ ਸੂਟ ਇਹ ਬਾਏ ਕਰ ਸਕਦੇ ਹੋ, ਪਰ ਮੈਂ ਉਹਨਾਂ ਨੂੰ ਹੀ ਇਹ ਸੂਟ ਉਹਨਾਂ ਦਾ ਕਨਫਰਮ ਕਰੂੰਗੀ ਜਿਨ੍ਹਾਂ ਦੀ ਐਡਵਾਂਸ ਦੇ ਵਿੱਚ ਪੇਮੈਂਟ ਆ ਜਾਏਗੀ। ਜਿਵੇਂ ਹੀ ਪੇਮੈਂਟ ਆ ਗਈ, ਮੈਂ ਉਹਨਾਂ ਦੀ ਸੂਟ ਦੀ ਬੁਕਿੰਗ ਲੈ ਲੈਣੀ ਹੈ। ਸੋ ਜਿਨ੍ਹਾਂ ਨੂੰ ਚਾਹੀਦਾ ਵੀ ਹੋਊਗਾ, ਆਪਾਂ ਔਨ ਆਰਡਰ we ready ਕਰਵਾ ਦਾਂਗੇ, ਪਰ ਫਿਲਹਾਲ ਮੈਂ ਦੋ ਹੀ ਰੈਡੀ ਕਰਵਾਏ ਸੀ। ਸੋ ਦੋਨੋਂ ਸ਼ੇਡ ਬੜੇ ਪਿਆਰੇ ਨੇ। ਸੋ ਇਹ ਇਹਦੀ ਲਾਈਨਿੰਗ ਆਏਗੀ। ਸੋ ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੇ, ਕਿਉਂਕਿ ਕਈ ਭੈਣਾਂ ਦੇ ਮੈਸੇਜ ਆਏ ਸੀ ਵੀ ਭੈਣ ਦੀਦੀ ਹੈਂਡਵਰਕ ਦੇ ਵਿੱਚ ਥੋੜ੍ਹਾ ਬਜਟ ਫਰੈਂਡਲੀ ਲੈ ਕੇ ਆਓ। ਸੋ ਇਹਦੇ ਅਕੋਰਡਿੰਗ ਨੇ। ਹਾਂਜੀ, ਹੁਣ ਇੱਕ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਰੈਡੀ ਹੋ ਕੇ ਆਇਆ ਹੈਂਡਵਰਕ 'ਚ। ਐਕਚੁਅਲੀ ਹੁਣ ਮੈਂ ਸਾਰਾ ਜਿਹੜਾ ਸਾਡੇ ਹੈਂਡਵਰਕ ਦੇ ਪੀਸ ਰੈਡੀ ਹੋਣ ਲੱਗੇ ਨੇ। ਸੋ ਇਹ ਕ੍ਰਸ਼ ਫੈਬਰਿਕ ਦੇ ਉੱਤੇ ਆ, ਬਹੁਤ ਹੀ ਸੋਹਣਾ ਜਿਹੜਾ ਇਹਦੇ ਤੇ ਵਰਕ ਹੋਇਆ, ਆਰੀ ਪਲੱਸ ਹੈਂਡ ਹੋਇਆ। ਸੋ ਜਿਵੇਂ ਕਈਆਂ ਨੂੰ ਹੁੰਦਾ ਵੀ ਸਾਨੂੰ ਹੈਵੀ ਲੁੱਕ ਚਾਹੀਦੀ ਹੈ, ਪੂਰਾ ਹੈਵੀ ਵਰਕ ਚਾਹੀਦਾ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਵਰਕ ਹੋਇਆ ਸਾਰੇ ਇਹਦੇ ਤੇ, ਘੇਰੇ ਤੇ ਬੜੀ ਸੋਹਣੀ ਇਹਨਾਂ ਨੇ ਫਿਨਿਸ਼ਿੰਗ ਕੀਤੀ ਹੈਗੀ। ਠੀਕ ਹੈ, ਪੈਨਲਸ ਆਉਣਗੀਆਂ, ਦੋ ਪੈਨਲਸ ਉੱਪਰ ਨੂੰ ਜਾਣਗੀਆਂ ਨੈਕ ਤੱਕ। ਇਹਦੇ 'ਚ ਜਿਵੇਂ ਤੁਸੀਂ ਸ਼ਰਟ ਦਾ ਉਹ ਸਾਈਜ਼ ਦਾ ਕੋਈ ਕੰਸਰਨ ਨਹੀਂ, ਤੁਸੀਂ 40 ਰੱਖ ਸਕਦੇ ਹੋ। ਈਵਨ ਇਹ ਜਿਹੜੀਆਂ ਸ਼ਰਟ ਨੇ ਇਹ 45 ਤੱਕ ਬਣ ਸਕਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਕੰਮ ਦੀ ਫਿਨਿਸ਼ਿੰਗ ਹੈ। ਇਹਦੇ ਵਿੱਚ ਦਬਕੇ ਦਾ, ਕੱਟ ਦਾਣੇ ਦਾ, ਪਰਲਸ ਦਾ ਬਹੁਤ ਸੋਹਣਾ ਵਰਕ ਹੋਇਆ। ਸੋ ਤੁਸੀਂ ਦੇਖ ਸਕਦੇ ਹੋ। ਪਲੱਸ ਇਹਦੇ ਨਾਲ ਇਹ ਇਹਦੀਆਂ ਸਲੀਵਸ ਆਉਣਗੀਆਂ। ਠੀਕ ਹੈ ਜੀ। ਸੋ ਇਹ ਜਿਹੜਾ ਸੂਟ ਆ with dupatta plus bottom, bottom ਤੁਸੀਂ ਸੇਮ ਵੀ ਲੈ ਸਕਦੇ ਹੋ, ਬਾਟਮ ਤੁਸੀਂ ਕੰਟਰਾਸਟ ਵੀ ਕਰਵਾ ਸਕਦੇ ਹੋ। ਸੋ ਆਪਾਂ ਤੁਹਾਡੀ ਚੋਇਸ ਦੇ ਅਕੋਰਡਿੰਗ ਕੰਟਰਾਸਟ ਕਰਕੇ ਚਨੌਨ ਦਾ ਦੁਪੱਟਾ ਇਹਦੇ ਨਾਲ। ਇਹ ਵਾਲੇ ਜਿਹੜੇ ਸੂਟ ਆ ਇਹਦੀ ਜਿਹੜੀ ਕੋਸਟ ਪਊਗੀ ਉਹ ਆਪਾਂ ਨੂੰ 5000 ਰੁਪਇਆ ਪਊਗੀ। ਸੋ 5000 ਦੇ ਵਿੱਚ ਜਿਹੜਾ ਤੁਹਾਨੂੰ ਇਹ ਸੂਟ ਮਿਲੂਗਾ। ਜੇਕਰ ਤੁਹਾਨੂੰ ਪਸੰਦ ਆ ਰਿਹਾ ਤਾਂ ਤੁਸੀਂ ਇਹਦੀ ਬੁਕਿੰਗ ਕਰਵਾ ਸਕਦੇ ਹੋ। ਇਹਨੂੰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿਸੇ ਵੀ ਫੈਬਰਿਕ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ। ਐਮਬ੍ਰੋਇਡਰੀ ਬਹੁਤ ਸੋਹਣੀ ਹੈ, ਡਿਜ਼ਾਈਨਿੰਗ ਬਹੁਤ ਪਿਆਰੀ ਹੈ ਇਹ। ਤੁਸੀਂ ਫੇਰ ਦੇਖ ਸਕਦੇ ਹੋ ਬਹੁਤ ਸੋਹਣਾ ਵਰਕ ਹੋਇਆ। ਇਸੇ ਸੇਮ ਡਿਜ਼ਾਈਨ ਦੇ ਵਿੱਚ ਆਪਾਂ ਨੇ ਤਿੰਨ ਸੂਟ ਰੈਡੀ ਕਰਵਾਏ ਨੇ। ਇਹ ਪਹਿਲਾ ਸ਼ੇਡ ਸੀਗਾ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇਹਦਾ ਦੂਸਰਾ ਕਲਰ ਦਿਖਾਉਣੀ ਹੈ। ਇਹ ਆਪਾਂ ਲਾਈਟ ਚਾਰਟ ਰੱਖਿਆ, ਇਹ ਥੋੜਾ ਡਾਰਕ ਸੀਗਾ। ਇਹ ਆਲ ਓਵਰ ਵੀ ਤੁਸੀਂ ਸੂਟ ਲੈ ਸਕਦੇ ਹੋ। ਸੋ ਸੇਮ ਐਮਬ੍ਰੋਇਡਰੀ ਆਊਗੀ। ਜਿਹੜਾ ਪੈਚ ਆ ਉਹ ਆਪਾਂ ਨੇ ਇਹਦੇ ਤੇ ਲਾਈਟ ਯੂਜ਼ ਕੀਤਾ ਕਿਉਂਕਿ ਫੈਬਰਿਕ ਜਿਹੜਾ ਸੀ ਲਾਈਟ ਸ਼ੇਡ ਦਾ ਸੀ। ਸੋ ਜੇਕਰ ਤੁਹਾਨੂੰ ਕੰਟਰਾਸਟ 'ਚ ਇਦਾਂ ਦੀ ਬਾਟਮ ਚਾਹੀਦੀ ਹੈ ਤਾਂ ਆਪਾਂ ਇਦਾਂ ਦੀ ਬਾਟਮ ਵੀ ਰੈਡੀ ਕਰ ਦਾਂਗੇ।
ਠੀਕ ਹੈ ਜੀ, ਇਹ ਇਹਦੀਆਂ ਸਲੀਵਸ ਆਉਣਗੀਆਂ। ਹਾਂ, ਕਈਆਂ ਨੇ ਜੇ ਬਾਟਮ ਤੇ ਵਰਕ ਲੈਣਾਗਾ ਤਾਂ ਤੁਹਾਨੂੰ ਉਹਦੀ ਜਿਹੜੀ ਕਾਸਟ ਪਊਗੀ ਉਹ ਐਕਸਟਰਾ ਪੇ ਕਰਨੀ ਪਊਗੀ। ਵਿਦ ਦੁਪੱਟਾ ਮੈਂ ਤੁਹਾਨੂੰ ਇਹ ਸੂਟ ਦਊਂਗੀ 5000 'ਚ। ਪੂਰਾ ਹੈਵੀ ਸੂਟ ਆ, ਬਹੁਤ ਸੋਹਣਾ ਸੂਟ ਆ, ਇਹ ਕਸਟਮਾਈਜ਼ ਹੋਇਆਗਾ ਪ੍ਰੋਪਰਲੀ, ਅਸੀਂ ਖੁਦ ਇਹਦੀ ਡਿਜ਼ਾਈਨਿੰਗ ਕੀਤੀ ਆ। ਹਾਂਜੀ, ਸੈਕਿੰਡ ਜਿਹੜਾ ਸੂਟ ਇਹ ਆਪਾਂ ਖਾਦੀ ਦੇ ਉੱਪਰ ਰੈਡੀ ਕੀਤਾ, ਜੋ ਕਿ ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲ ਰਹੀ ਹੈ। ਸੋ ਇਹਦੇ ਨਾਲ ਤੁਸੀਂ ਕੰਟਰਾਸਟ ਮੈਰੂਨ ਬਾਟਮ ਵੀ ਲਾ ਸਕਦੇ ਹੋ, ਪਲੱਸ ਜੇਕਰ ਤੁਸੀਂ ਬੇਸ ਸੇਮ ਬਾਟਮ ਲਾਉਣੀ ਹੈ ਤਾਂ ਸੇਮ ਬਾਟਮ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਸੋ ਤੁਸੀਂ ਕੰਮ ਦੀ ਫਿਨਿਸ਼ਿੰਗ ਦੇਖੋ ਕਿੰਨੀ ਸੋਹਣਾ ਹੈ, ਜਿਹੜਾ ਓਵਰਆਲ ਸੂਟ ਹੈ ਇਹਦੀ ਗੈਟਅਪ ਬਹੁਤ ਸੋਹਣੀ ਆ ਰਹੀ ਹੈ। ਠੀਕ ਹੈ ਜੀ, ਇਹਦੇ ਆਉਣਗੀਆਂ ਸਲੀਵਸ। ਸੋ ਇਹ ਜਿਹੜੇ ਆਪਣੇ ਤੁਹਾਨੂੰ ਮੈਂ ਅੱਜ ਦੋ ਡਿਜ਼ਾਈਨ ਦਿਖਾਏ ਨੇ, ਇੱਕ ਹੈਵੀ ਦੇ ਵਿੱਚ ਆ, ਇੱਕ ਥੋੜਾ ਬਜਟ ਫਰੈਂਡਲੀ ਆ। ਉਹ ਵਾਲਾ ਜਿਹੜਾ ਸੂਟ ਆ 3250 ਦਾ, ਤੇ ਇਹ ਵਾਲਾ ਜਿਹੜਾ ਸੂਟ ਆ ਇਹ ਤੁਹਾਨੂੰ with dupatta plus complete suit ਜਿਹੜਾ ਤੁਹਾਨੂੰ 5000 ਚ ਮਿਲੇਗਾ। ਸੋ ਜਿਨ੍ਹਾਂ ਜਿਨ੍ਹਾਂ ਭੈਣਾਂ ਨੂੰ ਪਸੰਦ ਆ ਰਹੇ ਨੇ, ਤੁਸੀਂ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਾ ਦਿਓ। ਈਵਨ ਤੁਸੀਂ ਇਹਨਾਂ ਨੂੰ ਆਪਣੀ ਚੋਇਸ ਦੇ ਅਕੋਰਡਿੰਗ ਫੈਬਰਿਕ ਦੇ ਵਿੱਚ ਵੀ ਕਸਟਮਾਈਜ਼ ਕਰਵਾ ਸਕਦੇ ਹੋ, ਸੋ ਤੁਸੀਂ ਉਹ ਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਸਤਿ ਸ਼੍ਰੀ ਅਕਾਲ।